ਮੈਂ ਤਾਂ ਜਦੋਂ ਕਾਲਜ ਪੜ੍ਹਦਾ ਸੀ ਪਲੱਸ 1 'ਚ ਸੰਤਰਾਮ ਦਾਸੀ ਬਹੁਤ ਵੱਡੇ ਸ਼ਾਇਰ ਹੋਏ ਸਾਡੇ ਇਲਾਕੇ ਦੇ ਹੀ ਹੈ ਬਰਨਾਲੇ ਦੇ ਨੇੜੇ ਪਿੰਡ ਹੈ ਰਾਏ ਸਰ ਸੰਤਰਾਮ ਦਾਸ ਉਹਦਾ ਸੀ ਨੂੰ ਗਰੀਬਾਂ ਦਾ ਸ਼ਾਇਰ ਕਿਹਾ ਜਾਂਦਾ ਅਸੀਂ ਉਹਦੀ ਕਵਿਤਾ ਗਾਉਂਦੇ ਹੁੰਦੇ ਸੀ ਕਰਮਜੀਤ ਅਨਮੋਲ ਮੇਰੇ ਨਾਲ ਹੁੰਦਾ ਸੀ ਅਸੀਂ ਇੱਕੋ ਕਾਲਜ 'ਚ ਪੜੇ ਹਾਂ ਸੁਨਾਮ ਕਾਲਜ ਮਾ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਨ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸ ਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਗਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇੜੇ ਜਿੱਥੇ ਹਾਰ ਮੰਨ ਲਈ ਚਾਵਾਂ ਨੇ ਜਿੱਥੇ ਹਾਰ ਮੰਨ ਲਈ ਚਾਵਾਂ ਨੇ ਇੱਕ ਕੂੰਜ ਘੇਰ ਲਈ ਕਾਵਾਂ ਨੇ ਧੀਆਂ ਹੋ ਕੇ ਪਰਦੀਆਂ ਅਸਮਾਨ ਜਡੇਰੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿੜੇ ਮੈਂ ਕਹਾਂਦਾ ਹੁੰਦਾ ਸੀ ਇਹ ਪਰ ਕਿਤੋਂ ਇੱਕ ਜਗ੍ਹਾ ਤੋਂ ਵੀ ਨਹੀਂ ਹੈਗਾ ਕਿ ਮੈਂ ਫਸਟ ਨਾ ਆਇਆ ਹੋਵਾਂ ਕਿਉਂਕਿ ਦਰਦ ਇੰਨਾ ਹੈ ਦਰਦ ਲਿਖਿਆ ਹੈ ਗਰੀਬ ਦਾ ਸੋ ਇਹ ਕਮੀਆਂ ਦੇ ਵਿੜਿਆਂ ਨੂੰ ਸਮਝਣ ਵਾਲੀ ਜਾਂ ਕਮੀਆਂ ਦੇ ਵਿੜਿਆਂ ਚ ਕੀੜੇ ਮਾਰਨ ਵਾਲੀ ਸਮਝ ਸਕਦਾ ਕਿ ਉਹਨਾਂ ਵਿੜਿਆਂ ਦਾ ਕੀ ਹਾਲ ਹੈ ਇੱਕ ਸ਼ਾਇਰ ਨੇ ਲਿਖਿਆ ਇਹ ਕਰਦੇ ਆਪਣੇ ਨਾਲ ਤੱਕੇ ਇਹ ਕਰਦੇ ਆ ਆਪਾਂ ਤਾਂ ਸਮਝਦੇ ਕੱਖਰੀ ਆਮ ਲੋਕ ਨੇ ਇਹਨਾਂ ਦਾ ਕੀ ਹੈ ਚਲੋ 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 ਨਾ ਇੱਕ ਨੇ ਲਿਖਿਆ ਸ਼ਾਇਰ ਨੇ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਠੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਠੱਕੇ ਨਾ ਮਾਰੋ ਉਹ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਕਟੋ-ਕਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹ ਦੁੱਖੀਆਂ ਨਾਲ ਯੱਕੇ ਮਾਰਦੇ ਆ ਗਰੀਬਾਂ ਨੂੰ ਇਹਨਾਂ ਨੇ ਨੋਚਿਆ ਜਾਣ ਬੁੱਝ ਕੇ ਅਣਪੜ ਰੱਖਦੇ ਆ ਜੀ ਥੋੜੇ ਜੁਆਕਾਂ ਨੂੰ ਵੱਡੀ ਗੱਲ ਦੱਸਣ ਲੱਗਿਆ ਤੁਹਾਨੂੰ ਮੈਂ মিডিਆ ਵਾਲੇ ਵੀ ਸੁਣ ਲੈ ਇਹਨਾਂ ਲੀਡਰਾਂ ਨੇ ਹੁਣ ਤੱਕ 70-75 ਸਾਲਾਂ ਚ ਜਾਣ ਬੁੱਝ ਕੇ ਅਣਪੜ ਰੱਖਿਆ ਗਰੀਬਾਂ ਦੇ ਬੱਚੇ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ ਗਿਆ ਉਹ ਇੰਟੈਲੀਜੈਂਟ ਆ ਉਹਦਾ ਮਿਹਨਤੀ ਬੱਚਾ ਹੈ ਉਹਦਾ ਅਫਸਰ ਬਣ ਜੂ ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾ ਮੂਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲਾਈਨਾਂ 'ਚ ਕੌਣ ਖੜੂਗਾ ਹੱਥ ਬਨ ਕੇ ਆਹ ਦੇਖ ਆਹ ਦੇਖ ਜਾਣ ਬੁਝ ਕੇ ਗਰੀਬ ਰੱਖਦੇ ਐ ਅਸੀਂ ਤਾਂ ਪੜ੍ਹਾਵਾਂਗੇ ਜੀ ਦਿੱਲੀ 'ਚ ਵੀ ਕਰਮਿੰਦ ਕੇਜਰੀਵਾਲ ਨੇ ਨਹੀਂ ਕੀਤਾ ਸਕੂਲ ਕਰ ਤੇ ਕਮਾਲ ਦੇ ਬੱਚੇ ਪੜ੍ਹ ਕੇ ਗਰੀਬਾਂ ਦੇ ਬੱਚੇ ਪੜ੍ਹ ਕੇ ਕੋਈ ਦਰਜੀ ਦਾ ਬੱਚਾ ਕੋਈ ਕਿਸੇ ਪੁੱਲ ਥੱਲੇ ਰੇੜੀ ਲਾਉਂਦਾ ਹੈ। ਫਰੂਟਾਂ ਦੀ ਉਹਦਾ ਉਹਦੀ ਬੇਟੀ ਡਾਕਟਰ ਬਣ ਗਈ। ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ। ਮੌਕਾ ਨਹੀਂ ਮਿਲਦਾ ਬਸ। ਤੁਸੀਂ ਐ ਕਰੋ ਸ਼ਰਤ ਲਾ ਲੈਨੇ ਆ। ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਨੇ ਆ। ਜਿਹੜੇ ਹੁਸ਼ਿਆਰ ਨੇ। ਤੇ ਐ ਕਰੋ ਅਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜੇ ਨੇ। ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜੇ ਨੇ। ਫੀਸ ਕਰਾ ਦਿਓ ਸਾਡੀ 2 ਸਾਲ ਵਾਸਤੇ ਮਾਫ। ਪੜ੍ਹਾਈ ਸਾਨੂੰ ਉਹੀ ਦੇ ਦੋ ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਰਸਟ ਕੌਣ ਆਉਂਦਾ ਹੈ ਉਹ ਫਰਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮਦੇ ਨੇ ਉਹ ਫਰਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ ਪਰ ਕਰੀਏ ਕੀ ਮੌਕਾ ਨਹੀਂ ਮਿਲਦਾ ਸਾਨੂੰ ਮੌਕਾ ਨਹੀਂ ਦਿੰਦੇ ਹੁਣ ਵੀ ਦੇਖ ਲਓ ਤੁਸੀਂ ਆ ਜਿਹੜੇ ਵੱਡੇ ਜਿਹੜੇ ਵੱਡੇ ਨੇ ਜਿਹੜੇ ਰਿਸ਼ਵਾੜੇ ਨੇ ਜਿਹੜੇ ਹਰਾਤੇ ਤੁਸੀਂ ਹਰਾਤੇ ਜਿਹੜੇ ਮੈਨੂੰ ਗਾਣਾ ਕੱਢਣ ਲੱਗ ਜਾਂਦਾ ਤੜਕੀ ਕਿਉਂਕਿ ਮੈਂ ਆਮਕਰਾਂ ਦਾ ਮੁੰਡਾ ਮੈਂ ਤੁਹਾਡਾ ਤੀ ਪੁੱਤਾਂ ਉਹ ਕਹਿੰਦੇ ਵੀ ਆਮਕਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ ਆਮਕਰਾਂ ਦੇ ਮੁੰਡੇ ਡਿਪਟੀ ਸੀਕਰ ਕਿਉਂ ਬਣ ਗਏ ਆਮਕਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ ਆਹੀ ਦਰਦ ਹੈ ਉਹਨਾਂ ਨੂੰ ਬਿੱਤਾ ਸੀ ਬੈਨੇ ਹੁੰਨੇ ਆ ਇਹ ਕੌਣ ਆ ਗਏ ਤੇਹਾ ਵੀ ਹੌਨੇ ਇੱਕ ਨੇ ਬਹੁਤ ਮਾੜੀ ਗੱਲ ਐ ਇਹ ਉਹਨਾਂ ਦੀ ਸੋਚ ਦੇਖ ਲਓ ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ ਲੈ ਕੀ ਗੱਲ ਯਾਰ ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ ਮੋਬਾਈਲ ਰਿਪੇਅਰ ਕਰਨਾ ਕੰਮ-ਕੰਮ ਕਰਕੇ ਖਾਂਦਾ ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ ਮੈਨੂੰ ਵੀ ਕਹਿੰਦੇ ਸੀ ਕਹਿੰਦੇ ਇਹ ਸਟੇਜਾਂ ਤੇ ਪਹਿਲਾਂ 500 ਰੁਪਏ ਲੈਂਦਾ ਹੁੰਦਾ ਸੀ ਮੈਂ ਕਿਹਾ ਮੈਂ ਤਾਂ 150 ਰੁਪਏ ਤੇ ਵੀ ਜਾਂਦਾ ਰਿਆਂ ਹਾਂ ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ ਚ ਮੱਲਾ ਮਾਰੀਆਂ ਉਸ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲੇ ਗਏ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੁਹਾਨੂੰ ਬਣਾਉਣ ਦੇ ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ ਇਹ ਆਪ ਸਮਝਲੀਆਂ ਕਰਦੇ ਰਹੇ ਆ ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਆਣੇ ਆ ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਦੀਪਾ ਕਢਾ ਲਿਆਉਂਦੀ ਸੀ ਚੀਮਿਆਂ ਤੋਂ ਦੇ ਸੀ ਕੇ ਉਹਦੇ ਬਿਸਕਟ ਤੇ ਉਹ ਆ ਕੇ ਜਿੰਦਾ ਲਾਣ ਦੀ ਸੀ ਐਡਾ ਛੋਟਾ ਜਿਹਾ ਜਿੰਦਾ ਲਾਣ ਦੀ ਸੀ ਅਸੀਂ ਕਹਿੰਦੇ ਸੀ ਬਾਬੇ ਕਾਦੇ ਵਾਸਤੇ ਕਢਾਏ ਨੇ ਉਹ ਕਹਿੰਦੀ ਨਾ ਦੀਵਾਲੀ ਵਾਲੇ ਦਿਨ ਮੱਥਾ ਘਰੁੰਡੀ ਚ ਟੇਕ ਕੇ ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ ਅਸੀਂ ਕਿ ਹੁਣ ਮਹੀਨਾ ਪਹਿਲੀ ਕਢਾ ਲਈ ਪੀਪਾ ਦੇਖ ਕੇ ਸਾਤਾ ਹੁਣ ਰਹਿਣਾ ਨਹੀਂ ਜਾਂਦਾ ਨਾ ਤੇ ਜਿੰਦਾ ਲੱਗਿਆ ਹੋਇਆ ਅਸੀਂ ਤਾਂ ਹੁਣ ਆਟੇ ਦੇ ਬਿਸਕਟ ਵਾਲਿਆਂ ਅਸੀਂ ਸੋਨੇ ਦੇ ਬਿਸਕਟ ਆਲੇ ਨਹੀਂ ਰਹੇਗੇ ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕਟਾਂ ਦੀ ਸੁਗਲਗ ਨਹੀਂ ਕਰਦੇ ਸੀ ਸਾਨੂੰ ਆਟੇ ਵਾਲੀ ਰਹਿਣ ਦੋ ਯਾਰ ਸੰਤਾ ਆਟਾ ਹੀ ਵਾੜਾ ਵਧੀਆ ਲੱਗਦਾ ਆਟਾ ਹੀ ਮਿਲ ਜੇ ਸੰਤਾ ਸਤਾ ਹੁਸੈਨ ਵਾਲੀ ਜਿਹੜਾ ਉਹ ਸਾਨੂੰ ਸਾਨੂੰ ਕੋਈ ਇਦਾਂ ਦਾ ਹੋ ਨਹੀਂ ਅਸੀਂ ਤਾਮ ਘਰਾ ਚੋਂ ਆਇਆ ਸੋ ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜੀ ਬਾਣੀ ਹੈ ਜਿਹੜੇ ਬਚਨ ਨੇ ਉਹਨਾਂ ਦੇ ਉਹਨਾਂ ਨੂੰ ਯਾਦ ਕਰਕੇ ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਕੀ ਕਹਿੰਦੇ ਸੀ ਉਹ ਕਹਿੰਦੇ ਸੀ ਸਾਰੇ ਬਰਾਬਰਾਂ ਆਤਮਾ ਚ ਪ੍ਰਮਾਤਮਾ ਸਾਰਿਆਂ ਦੇ ਇੱਕੋ ਜਿਹਾਂ ਪ੍ਰਮਾਤਮਾ ਸਭ ਚ ਵਸਦਾ ਵਸਦਾ ਕੋਈ ਖਾਸ ਬੰਦੇ ਨਹੀਂ ਹੈਗੇ ਪ੍ਰਮਾਤਮਾ ਉੱਥੇ ਰਹਿੰਦਾ ਹੈ ਗੁਰੂ ਨਾਨਕ ਸਾਹਿਬ ਨੇ ਮਲਕਪਾਗੋ ਦਾ ਭੋਜ ਜਿਹੜਾ ਠੁਕਰਾਇਆ ਸੀ ਭਾਈ ਲਾਲੋ ਦੀਆਂ ਰੋਟੀਆਂ ਖਾਧੀਆਂ ਸੀ